ਭੋਲੇ ਘਰੇ ਆ? ਉਹ ਆ ਜਾ ਭੋਲੇ, ਘਰੇ ਹੀ ਆ। ਉਹ ਕੀ ਕਰੀ ਜਾਨਾ ਬੈਠਾ ਥੱਲੇ? ਉਹ ਕੁਛ ਨਹੀਂ ਯਾਰ, ਆਹ ਕੱਪੜੇ ਤੈਅ ਮਾਰ ਕੇ ਰੱਖੀ ਜਾਂਦਾ ਸੀਗਾ, ਖਲਾਰਾ ਪਾਇਆ ਪਿਆ ਸੀਗਾ। ਉਹ ਭੋਲਿਆ, ਤੈਨੂੰ ਪਤਾ ਇੱਕ ਗੱਲ ਦਾ? ਕਿਹੜੀ ਗੱਲ ਦਾ ਬਾਈ? ਉਹ ਯਾਰ, ਉਹ ਨਹੀਂ Aman Smagh ਵਾਲਾ? ਕਿਹੜਾ ਯਾਰ Aman Smagh ਵਾਲਾ? ਅੱਛਾ, ਉਹ ਕਾਲਾ ਆ। ਹਾਂ ਹਾਂ, ਉਹਦਾ ਕਿਵੇਂ ਕੀ? ਓਏ ਉਹਦਾ ਕੀ ਨਹੀਂ ਭਰਾਵਾ, ਉਹਦਾ ਮੈਂ ਸੁਣਿਆ ਗਾਣਾ ਆ ਗਿਆ। ਅੱਛਾ ਯਾਰ, ਉਹਨੇ ਗਾਣਾ ਕੱਢਤਾ? ਕਿਹੜਾ ਗਾਣਾ ਆਇਆ ਹੈਗਾ? ਉਹ ਖੜ ਜਾ, ਆਰਾਮ ਕਰ, ਦੱਸਦਾ, ਇੱਥੇ ਨੇੜੇ ਬੈਠ ਕੇ ਦੱਸਦਾ ਤੈਨੂੰ। ਉਹ ਆ ਜਾ, ਆ ਜਾ, ਬਹਿ ਜਾ, ਆ ਜਾ, ਆ ਜਾ। ਹਾਂ, ਹੁਣ ਦੱਸ ਤੂੰ ਕਿਹੜਾ ਗਾਣਾ ਆਇਆ? ਵਾ ਉਹਦਾ ਆਇਆ 7 Case. ਬੜਾ ਘੈਂਟ ਗਾਣਾ ਹੈਗਾ, ਸੁਣਿਆ ਨਹੀਂ ਤੂੰ? ਉਹ ਜਾ ਭਰਾਵਾ, ਫਿਰ ਤਾਂ ਤੂੰ ਕੁਝ ਵੀ ਨਹੀਂ ਸੁਣਿਆ। ਉਹ ਭਰਾਵਾ, ਕਾਹਦੇ ਤੇ ਆਇਆ ਮੈਨੂੰ ਐਂ ਤਾਂ ਦੱਸ। 7 Case ਤਾਂ ਚੱਲ ਚੱਲ ਉਹਨੇ ਕੱਢ ਲਿਆ, ਪਰ ਗਾਣਾ ਕਾਹਦੇ ਤੇ ਆਇਆ ਮੈਨੂੰ ਐਂ ਵੀ ਦੱਸ। ਮੈਂ ਕਿੱਥੋਂ ਸੁਣਾਂ ਜਦੋਂ ਮੈਨੂੰ ਪਤਾ ਤਾਂ ਹੈ ਨਹੀਂਗਾ। ਹਾਂ, ਦੱਸ ਦੱਸ ਕਿਹੜਾ ਚੈਨਲ ਆ, ਕੀ ਉਹਦਾ ਨਾਮ ਨੂਮ ਮੈਨੂੰ ਦੱਸ ਜਲਦੀ। ਉਹ ਚੱਲ ਨੋਟ ਕਰ। ਉਹ ਨਾ ਕੀ ਉਹਦਾ ਗਾਣਾ ਸੱਚ, Song ਦਾ ਨਾਂ ਹੈਗਾ 7 Case. ਹਾਂ, ਤੇ YouTube channel ਸੀਗਾ ਵਿੱਕੀ ਦਾਈਮਾ। ਹਾਂ, ਉਹ 7 Case ਦਾ ਹੀ ਪੋਸਟਰ ਲੱਗਿਆ ਉਹਦਾ, ਅਮਨੇ ਦੀ ਫੋਟੋ ਵੀ ਲੱਗੀ ਹੈ ਨਾਲ। ਹਾਂ, ਉਹ Aman Smagh ਦੀ। ਉਹ ਭਰਾਵਾ, ਉਹੀ ਕਾਲੇ ਜਿਹੇ ਦੀ ਯਾਰ। ਹਾਂ, ਸੁਣ ਕੇ ਦੇਖੀਂ, ਬੜਾ ਘੈਂਟ ਗਾਣਾ ਹੈਗਾ। ਉਹ ਅੱਛਾ, YouTube channel ਤੇ ਕੀ ਨਾਂ ਦੱਸਿਆ? ਵਿੱਕੀ ਦਾਈਮਾ। ਵਿੱਕੀ ਦਾਈਮਾ, ਆਪਾਂ ਹੁਣੇ ਹੀ ਮਾਰਦੇ ਆਂ ਸਰਚ ਯਾਰ। YouTube, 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 YouTube. ਆ ਪਿਆ Aman Smagh. ਅੱਛਾ, Song ਦਾ ਨਾਂ ਹੈਗਾ 7 Case. ਸੁਣਦੇ ਆਂ ਆਪਾਂ, ਹੁਣੇ ਸੁਣਦੇ ਆਂ। ਉਹ ਭਰਾਵਾ, ਐਡ ਆਈ ਜਾਂਦੀ।
तो सोचो, कितनी बड़ी बात है। अब 1 करोड़ दोबारा से शुरुआत है। सोचो, कितनी बड़ी बात है।
ਉਹ ਬਸ ਕਰ ਹੁਣ, ਅਸੀਂ ਤਾਂ ਖੇਡਦੇ ਨਹੀਂ ਕੋਈ। ਗਾਣਾ ਸੁਣੀਏ। ਯਾਰ, ਫੋਟੋ ਤਾਂ ਸਾਫ਼ ਹੋ ਗਈ ਇੱਥੇ।
ਕਿਆ ਬਾਤ ਹੈ ਯਾਰ। ਅੱਛਾ, ਪੂਰਾ ਹੀ ਬਹੁਤ ਸੋਹਣਾ ਯਾਰ ਗਾਣਾ, ਕਿਆ ਬਾਤਾਂ ਹੀ ਲਾ ਪਿਆ ਹਨਾ। ਇਹ ਚੱਲ ਮੈਂ ਪੂਰਾ ਬਾਅਦ ਚ ਸੁਣਦਾ ਵੈਸੇ, ਮੈਂ ਪਹਿਲਾਂ ਸ਼ੇਅਰ ਕਰਦਾ ਸਾਰਿਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਦਾ, ਫੇਰ ਹੀ ਸੁਣਨਗੇ ਪਾਗਲਾ। ਉਹ ਆ ਲਿਆ ਸ਼ੇਅਰ। ਉਹ ਪਹਿਲਾਂ ਮੈਂ ਤਾਂ ਲਾਈਕ ਕਰਦਾ, ਆ ਪਿਆ ਲਾਈਕ, ਚੈਨਲ ਨੂੰ ਕਰਤਾ ਸਬਸਕ੍ਰਾਈਬ ਤੇ ਆ ਚੱਕ ਹੁਣ ਕਰਤਾ ਆਪਾਂ ਸ਼ੇਅਰ। ਉਹ ਸ਼ੇਅਰ ਭਰਾਵਾ, ਉਹੀ ਸ਼ੇਅਰ ਤੇਰਾ ਕਰਤਾ। ਫੋਟੋ ਵਾਕਈ ਸਾਫ।